ਲਓ ਵੀ ਆ ਆਇਆ ਘੋੜਾ ਦਸਵੇਂ ਨੰਬਰ ਤੇ ਮਿੱਤਰੋ, ਦੋ ਸੌ ਪੈਂਹਠ ਨੰਬਰ ਇਹਦਾ ਐਗਜ਼ੀਬਿਟਰ ਨੰਬਰ ਸੀ ਤੇ ਜਿਹੜੀ ਸਾਰੀ ਡਿਟੇਲ ਆ ਹੁਣੇ ਤੁਹਾਡੇ ਨਾਲ ਸ਼ੇਅਰ ਕਰਦੇ ਆ।
ਲਓ ਜੀ, ਦਸਵੀਂ ਪੋਜੀਸ਼ਨ ਹਾਸਲ ਕੀਤੀ ਹੈ ਇਸ ਘੋੜੇ ਨੇ। ਘੋੜੇ ਦਾ ਨਾਮ ਜੀ ਸੁਲਤਾਨ, ਭਾਦਲੇ ਵਾਲੇ ਬਾਜ ਘੋੜੇ ਦਾ ਬੱਚਾ ਜੀ। ਇਹ ਸਟੇਬਲ ਆ ਜੀ ਪਿੰਡ ਬਿਰਦਰੋਂ। ਸੋ ਇਸ ਘੋੜੇ ਦੇ ਓਨਰ ਨੇ ਜੀ ਨਿੰਮਾ ਖਰੋੜ, ਪਿੰਡ ਬਿਰਦਰੋਂ ਤੋਂ। ਘੋੜੇ ਦਾ ਨਾਂ ਜੀ ਸੁਲਤਾਨ, ਸਾਇਰ ਬਾਜ ਭਾਦਲੇ ਵਾਲਾ।
ਸੋ ਸਾਡੇ ਭਰਾ ਨਿੰਮੇ ਨੂੰ ਬਹੁਤ ਬਹੁਤ ਵਧਾਈਆਂ ਜੀ, ਇਹਨਾਂ ਦੇ ਘੋੜੇ ਨੇ ਦਸਵਾਂ ਸਥਾਨ ਪ੍ਰਾਪਤ ਕੀਤਾ। ਸੋ ਨੌਵਾਂ ਸਥਾਨ ਪ੍ਰਾਪਤ ਕੀਤਾ ਜੀ ਸ਼ੋ ਨੰਬਰ ਇੱਕ ਸੌ ਪਚੱਤਰ।
ਆਪਾਂ ਨਾਮ ਬਾਅਦ ਚੋਂ ਦੇ ਦਾਂਗੇ ਸਰ ਨੇ, ਪਹਿਲਾਂ ਕੁੜੀ ਨੂੰ ਆਪਾਂ ਕਰਵਾਉਣ ਦੇ।
ਘੋੜੇ ਦਾ ਨਾਂ ਜੀ ਗੈਂਗਸਟਰ,
ਵੀਰੇ ਬਸ ਪੰਜ ਸੱਤ ਮਿੰਟ ਹੋਰ ਦੇ ਦਿਓ ਜੀ, ਪੰਜ ਸੱਤ ਮਿੰਟਾਂ 'ਚ ਡਿਸਟ੍ਰੀਬਿਊਸ਼ਨ ਕੰਪਲੀਟ ਹੋ ਜਾਊਗੀ।
ਵਿਕਾਸ ਘੋੜੇ ਦਾ ਬੱਚਾ ਜੀ ਇਹ, ਜੋ ਵਿਕਾਸ ਘੋੜਾ ਪੁਸ਼ਕਰ ਦੇ ਵਿੱਚ ਚੈਂਪੀਅਨ ਰਿਹਾ
ਚਲੋ ਦੇਖੋ, ਖੜਿਆ ਕਰੋ ਚੱਲਦੀ ਦੇਣੇ।
ਦੋ ਹਜ਼ਾਰ ਪੰਦਰਾਂ ਦੇ ਵਿੱਚ। ਘੋੜੇ ਦਾ ਨਾਂ ਜੀ ਗੈਂਗਸਟਰ, ਵਿਕਾਸ ਘੋੜੇ ਦਾ ਬੱਚਾ ਜੀ ਇਹ ਮੋਹਾਲੀ ਤੋਂ ਆਏ ਨੇ ਵੀਰ।
ਅੱਠਵਾਂ ਸਥਾਨ ਪ੍ਰਾਪਤ ਕੀਤਾ ਜੀ ਸ਼ੋ ਨੰਬਰ ਚਾਰ ਤਿੰਨ, ਘੋੜਾ ਲਿਆਓ ਜੀ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਮੀਰੀ ਪੀਰੀ ਕਲੱਬ ਭੋਗੀਵਾਲ ਮਲੇਰਕੋਟਲਾ, ਮੁਬਾਰਕਾਂ ਦਿੰਦੇ ਹਾਂ ਸਾਰੇ ਕਲੱਬ ਨੂੰ, ਬਹੁਤ ਸੋਹਣਾ ਪ੍ਰੋਗਰਾਮ।
ਬਾਈ ਬੋਲ ਦਿਓ, ਨਾਲ ਦੀ ਨਾਲ ਬੋਲ ਦਿਓ ਜੀ। ਸੋ ਸਮਾਂ ਘੱਟ ਆ, ਪਲੀਜ਼ ਨੁਕਰਾ ਚੈਂਪੀਅਨਸ਼ਿਪ ਹੋਣੀ, ਆਪਣੇ ਜਾਨਵਰ ਜਲਦੀ ਦੇ ਨਾਲ ਰਿੰਗ ਦੇ ਵਿੱਚ ਲੈ ਆਓ ਜੀ।
ਸੋ ਆਓ, ਐਦਾਂ ਦੇ ਪ੍ਰੋਗਰਾਮ ਸਾਡੇ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੇ ਨੇ। ਇਹ ਪ੍ਰੋਗਰਾਮਾਂ ਦੇ ਉੱਤੇ ਅਕਸਰ ਇੱਕੋ ਗੱਲ ਹੁੰਦੀ ਹੈ ਕਿ ਸਿਹਤਾਂ ਨੂੰ ਸਾਂਭੋ, ਜਵਾਨੀ ਨੂੰ ਸਾਂਭੋ, ਨਸ਼ਿਆਂ ਨੂੰ ਤਿਆਗੋ।
ਨੁਕਰਾ ਚੈਂਪੀਅਨਸ਼ਿਪ ਹੋਣੀ ਆ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਬਾਬਾ ਜੀ ਸਰਪ੍ਰਸਤ ਨੇ ਔਰ ਸਰਦਾਰ ਬਾਬਾ ਸਰਦਾਰ ਸਾਡੇ ਬਾਬਾ ਜੀ ਗੁਰਵਿੰਦਰ ਸਿੰਘ ਜੀ ਖੇੜੀ ਵਾਲੇ,
ਸੱਤਵਾਂ ਸਥਾਨ ਹਾਸਲ ਕੀਤਾ ਜੀ ਸ਼ੋ ਨੰਬਰ ਦੋ ਸੌ ਤਰਤਾਲੀ, ਦੋ ਚਾਰ ਤਿੰਨ।
ਆ ਜਾਓ ਜੀ, ਆ ਜਾਓ,
ਜਲਦੀ ਜਿਹੜਾ ਲਿਆਓ ਜੀ ਘੋੜਾ।
ਧੰਨਵਾਦ ਕਰਦੇ ਹਾਂ। ਔਰ ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ ਅੱਜ ਦਾ ਇਹ ਜੋ ਬਣਾਇਆ ਹੈ, ਰਚਿਆ ਹੈ।
ਛੇਵਾਂ ਸਥਾਨ ਹਾਸਲ ਕੀਤਾ ਜੀ ਸ਼ੋ ਨੰਬਰ ਦੋ ਸੌ ਚੌਂਹਠ,
ਧੰਨਵਾਦ ਕਰਦੇ ਹਾਂ ਜਿੰਨੇ ਵੀ ਦੋਸਤ ਮਿੱਤਰ ਸਾਰੇ ਪਹੁੰਚੇ ਨੇ, ਪਿੰਡਾਂ ਤੋਂ ਪਹੁੰਚੇ ਨੇ। ਆਓ, ਅਸੀਂ ਪਿੰਡਾਂ 'ਚ ਰਹਿਣ
ਲੈ ਆਓ ਜੀ,
ਦੋ ਛੇ ਚਾਰ, ਸ਼ੋ ਨੰਬਰ ਦੋ ਸੌ ਚੌਂਹਠ।
ਵਾਲੇ ਲੋਕ ਹਾਂ, ਅਸੀਂ ਆਪਣੇ ਪੰਜਾਬ ਨਾਲ ਜੁੜੇ ਹੋਏ ਹਾਂ, ਮਿੱਟੀ ਨਾਲ ਜੁੜੇ ਹੋਏ ਹਾਂ। ਸੋ ਮੈਂ ਬੇਨਤੀ ਕਰਦਾ ਆਪਾਂ ਅੱਜ ਦਾ ਪ੍ਰੋਗਰਾਮ ਇਹਦਾ ਸ਼ੁਰੂਆਤ ਕਰੀਏ।
ਸੋ ਬਹੁਤ ਬਹੁਤ ਵਧਾਈਆਂ ਸਾਡੇ ਵੀਰ ਨਰਿੰਦਰ ਨੂੰ।
ਸਮਾਂ ਬੜਾ ਹੋ ਗਿਆ, ਸੋ ਮੈਨੂੰ ਹੁਕਮ ਹੋਇਆ ਕਿ ਆਪਾਂ ਆਓ ਸਟੇਜ ਦਾ ਆਗਾਜ਼ ਕਰੀਏ, ਉਸ ਕਲਾਕਾਰ ਨੂੰ, ਉਸ ਆਵਾਜ਼ ਨੂੰ, ਫਨਕਾਰ ਨੂੰ ਤੁਹਾਡੇ ਰੂਬਰੂ ਕਰੀਏ।
ਘੋੜਾ ਅਸਲ ਮੰਗਲ, ਕੇਕੇ ਪਿੰਡ ਸਟੇਬਲ ਹੈ ਜੀ ਇਹ ਘੋੜਾ ਅਸਲ ਮੰਗਲ। ਲੈ ਜਾਓ ਜੀ, ਲੈ ਜਾਓ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਬਹੁਤ ਸ਼ੁਕਰਗੁਜ਼ਾਰ ਹਾਂ ਸਾਡੇ ਪ੍ਰਧਾਨ ਸਾਹਿਬ,
ਵਿੱਕੀ ਬੋਲ ਦੇ, ਜਲਦੀ ਬੋਲ ਦੇ।
ਪੰਜਵਾਂ ਸਥਾਨ ਹਾਸਲ ਕੀਤਾ ਜੀ ਸ਼ੋ ਨੰਬਰ ਦੋ ਸੌ ਛਿਹੱਤਰ।
ਬਹੁਤ ਹੀ ਸਤਿਕਾਰਯੋਗ ਨੇ, ਬਹੁਤ ਹੀ ਰਿਸਪੈਕਟਡ ਨੇ, ਵੱਡਾ ਨਾਮ, ਵੱਡੀ ਪਹਿਚਾਣ ਹੈ ਗੁਰ ਗੁਰਸ਼ਰਨ ਸਿੰਘ ਜੀ ਚੱਠਾ ਸਾਹਿਬ। ਬਹੁਤ ਬਹੁਤ ਮੁਬਾਰਕਾਂ ਦਿੰਦਾ ਅੱਜ ਦੇ ਇਸ ਪ੍ਰੋਗਰਾਮ ਦੀਆਂ।
ਪੰਜਵਾਂ ਸਥਾਨ ਹਾਸਲ ਕੀਤਾ ਜੀ ਸ਼ੋ ਨੰਬਰ ਦੋ ਸੌ ਛਿਹੱਤਰ।
ਔਰ ਐਦਾਂ ਦੇ ਮੇਲੇ ਕਰਵਾਉਣੇ,
ਘੋੜਾ ਲਿਆਓ ਜੀ।
ਐਦਾਂ ਦੇ ਮੇਲੇ ਕਰਵਾਉਣੇ, ਐਦਾਂ ਦੇ ਪ੍ਰੋਗਰਾਮ ਕਰਵਾਉਣੇ, ਇਹ ਕੋਈ ਸੌਖੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ।
ਆ ਜਾਓ ਬਾਈ ਜੀ, ਜਲਦੀ ਆ ਜਾਓ ਥੋੜਾ। ਵਿੱਕੀ ਉਸ ਤੋਂ ਵੀ ਅੱਗੇ ਬੋਲ ਦੇ।
ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪ੍ਰਧਾਨ ਸਾਹਿਬ ਗੁਰਸ਼ਰਨ ਸਿੰਘ ਜੀ ਚੱਠਾ ਔਰ ਇਹਨਾਂ ਦੇ ਨਾਲ ਹੀ ਬਹੁਤ ਹੀ ਸਾਡੇ ਖਾਸ ਭਰਾ ਨੇ।
ਪਿਛਲੀ ਸਾਈਡ ਖੜਾ ਜੀ।
ਜਦੋਂ ਐਦਾਂ ਦੇ ਭਰਾਵਾਂ ਦਾ ਨਾਮ ਲਈਦਾ ਹੈ, ਹੌਸਲਾ ਦੁੱਗਣਾ ਤਿੱਗਣਾ ਚੌਗੁਣਾ ਹੋ ਜਾਂਦਾ ਹੈ, ਕਿਉਂਕਿ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਸਾਡੇ ਭਰਾ ਬਹੁਤ ਹੀ ਸਤਿਕਾਰਯੋਗ ਨੇ ਔਰ ਧੰਨਵਾਦ ਕਰਦਾ,
ਲੈ ਆਓ, ਲੈ ਆਓ ਵੀਰੇ ਘੋੜਾ। ਨਰਿੰਦਰ, ਅੱਗੇ ਹੀ ਆ ਜਾਓ ਵੀਰੇ, ਘੋੜਾ ਅੱਗੇ ਲੈ ਜਾਓ, ਬਾਅਦ ਵਿੱਚ ਪਾ ਲਾਂਗੇ ਆਪਾਂ ਰਿਬਨ।
ਲਓ ਬਈ ਆ
ਮੁਬਾਰਕਾਂ ਦਿੰਦਾ
ਪੰਜਵਾਂ ਸਥਾਨ
ਨੀਲਾ ਘੋੜਾ ਬਹੁਤ ਸੋਹਣਾ।
ਕੁਲਵਿੰਦਰ ਸਿੰਘ ਜੀ ਕਿੰਦਾ, ਹਰਪ੍ਰੀਤ ਗਿੱਲ।
ਹਾਸਲ ਕੀਤਾ ਜੀ ਸ਼ੋ ਨੰਬਰ
ਔਰ ਅਫਰੀਦੀ ਬੱਗਾ ਸਾਡਾ ਬਹੁਤ ਹੀ ਧੰਨਵਾਦ ਕਰਦੇ ਆ ਭਰਾਵਾਂ ਦਾ, ਦੋਸਤਾਂ ਮਿੱਤਰਾਂ ਦਾ, ਔਰ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਗੁਰਵਿੰਦਰ ਸਿੰਘ ਜੀ ਖੇੜੀ ਵਾਲੇ। ਸੋ ਮੈਂ ਬੇਨਤੀ ਕਰਦਾ ਜੀ, ਆਪਾਂ ਪ੍ਰੋਗਰਾਮ ਦਾ ਆਗਾਜ਼ ਲੱਗਿਆ ਕਰਨ।
ਲੈ ਜਾਓ ਜੀ, ਲੈ ਜਾਓ। ਸ਼ੋ ਨੰਬਰ ਦੋ ਸੌ ਛਿਹੱਤਰ।
ਇਧਰਲੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਘੋੜੇ ਘੋੜਿਆਂ ਦਾ ਜੋ ਇਹ ਸ਼ੋਅ ਹੋ ਰਿਹਾ, ਹਾਊਸ ਸ਼ੋਅ ਹੋ ਰਿਹਾ।
ਚੌਥਾ ਸਥਾਨ ਹਾਸਲ ਕੀਤਾ ਜੀ ਸ਼ੋ ਨੰਬਰ ਦੋ ਜ਼ੀਰੋ ਦੋ, ਚੌਥਾ ਸਥਾਨ ਹਾਸਲ ਕੀਤਾ ਜੀ ਸ਼ੋ ਨੰਬਰ ਦੋ।
ਸੋ ਬਹੁਤ ਵਧੀਆ ਪ੍ਰੋਗਰਾਮ। ਮੈਂ ਬੇਨਤੀ ਕਰਦਾ, ਐਦਾਂ ਦੇ ਪ੍ਰੋਗਰਾਮ ਸਾਨੂੰ ਅਟੈਂਡ ਵੀ ਕਰਨੇ ਚਾਹੀਦੇ ਨੇ ਤੇ ਐਦਾਂ ਦੇ ਪ੍ਰੋਗਰਾਮ ਸਾਨੂੰ ਕਰਵਾਉਣੇ ਵੀ ਚਾਹੀਦੇ ਨੇ।
ਬਹੁਤ ਬਹੁਤ ਵਧਾਈਆਂ ਵੀਰੇ ਭਰਾ ਨੂੰ।
ਹੌਸਲਾ ਦੇਣਾ ਚਾਹੀਦਾ ਆਪਣੇ ਨਾਲ ਦੇ ਬੰਦਿਆਂ ਨੂੰ, ਨਾਲ ਦੀ ਟੀਮ ਵਾਲਿਆਂ ਨੂੰ। ਜਿੱਥੇ ਟੀਮ ਉਹਨੇ ਜਿੱਥੇ ਟੀਮ ਸੋਲਿਡ ਹੋਵੇ, ਉੱਥੇ ਐਦਾਂ ਦੇ ਪ੍ਰੋਗਰਾਮ ਹੋ ਜਾਂਦੇ ਨੇ ਤੇ ਨੇਪਰੇ ਚੜ ਜਾਂਦੇ ਨੇ। ਮੈਂ ਇੱਕ ਵਾਰੀ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ, ਇੱਕ ਵਾਰੀ ਸਾਰੇ ਜਣੇ ਜ਼ੋਰਦਾਰ ਤਾੜੀ ਮਾਰੋ, ਜ਼ੋਰਦਾਰ ਤਾੜੀ ਅੱਜ ਦੇ ਇਸ ਪ੍ਰੋਗਰਾਮ ਵਾਸਤੇ।
ਲਓ ਵੀ ਇਧਰ ਸਿੰਗਰ ਵੀ ਆ ਗਿਆ ਆ।
ਧੰਨਵਾਦ ਕਰਦੇ ਹਾਂ ਔਰ ਸਾਰੇ ਪਿੰਡ ਨੂੰ ਸਾਡੇ।
ਸ਼ੋ ਨੰਬਰ ਇੱਕ ਸੌ ਸਤਵੰਜਾ,
ਕਿਆ ਬਾਤ ਹੈ, ਰੌਲਾ ਤਾਂ ਤੁਹਾਡਾ ਹੀ ਆਇਆ, ਘੱਟ ਆਇਆ ਬਾਕੀਆਂ ਦਾ।
ਤੀਜਾ ਸਥਾਨ ਪ੍ਰਾਪਤ ਕੀਤਾ ਜੀ ਸ਼ੋ ਨੰਬਰ ਇੱਕ ਸੌ ਸਤਵੰਜਾ, ਇੱਕ ਸੌ ਸਤਵੰਜਾ।
ਨਵੀਆਂ ਨੀਂਜੇ ਨੂੰ ਚੌਥਾ ਮਿਲਿਆ।
ਸੋ ਬਹੁਤ ਬਹੁਤ ਵਧਾਈਆਂ ਜੀ ਭਰਾ ਨੂੰ।
ਬਿਲਕੁਲ ਬਿਲਕੁਲ।
ਸੋ ਤੀਜਾ ਸਥਾਨ ਸ਼ੋ ਨੰਬਰ ਇੱਕ ਸੌ ਸਤਵੰਜਾ।
ਕੋਈ ਨਹੀਂ ਦੇਖਦਾ ਹੁਣ, ਪਤਾ ਕਿੱਥੋਂ ਚ ਪਈ ਉਹ।
ਲਿਓ ਵੀਰੇ,
ਸੋ ਮੈਂ ਬੇਨਤੀ ਕਰਦਾ ਸਾਰੇ ਦੋਸਤਾਂ ਮਿੱਤਰਾਂ ਨੂੰ, ਜਿਹੜੇ ਇੱਧਰ ਵੀ ਵੀਰ ਖੜੇ ਨੇ, ਬਹੁਤ ਧੰਨਵਾਦ ਕਰਦਾ ਔਰ ਮੈਂ ਬੇਨਤੀ
ਵੀਰੇ ਸਾਈਡ ਤੇ ਹੋ, ਸਾਈਡ ਤੇ, ਘੋੜਾ ਆ ਰਿਹਾ।
ਘੋੜੇ ਦਾ ਨਾਂ ਜੀ ਆਦਿਲ, ਕਾਲੇ ਕਾਨੇ ਦਾ ਬੱਚਾ ਜੀ, ਮਾਂ ਇਹਦੀ ਰਾਜਹੰਸ ਦੀ ਆ, ਇਹਦੇ ਓਨਰ ਨੇ ਜੀ ਗੁਰਵਿੰਦਰ ਸਿੰਘ ਜੀ ਬਲਵੰਡੀ ਤੋਂ।
ਕਰਦਾ, ਜਦੋਂ ਪ੍ਰੋਗਰਾਮ ਸ਼ੁਰੂ ਹੋ ਗਿਆ, ਇੱਕ ਆਰਟਿਸਟ ਦੇ ਲਈ ਤੁਹਾਡੀਆਂ ਤਾੜੀਆਂ ਬਹੁਤ ਵੱਡੀ ਚੀਜ਼ ਹੁੰਦੀ ਹੈ। ਤੁਸੀਂ ਹੌਸਲਾ ਵਧਾਈ ਕਰਿਓ, ਪਿਆਰ ਦਿਓ। ਕੋਈ ਵੀ ਆਰਟਿਸਟ ਛੋਟਾ ਜਾਂ ਵੱਡਾ ਨਹੀਂ ਹੁੰਦਾ।
ਸੋ ਅੱਜ ਦੇ ਲਾਸਟ ਦੋ ਘੋੜੇ,
ਮੈਂ ਬੇਨਤੀ ਕਰਦਾ, ਤੁਸੀਂ ਪਿਆਰ ਮੁਹੱਬਤ ਨਾਲ ਇਹ ਪ੍ਰੋਗਰਾਮ ਨੂੰ ਅਟੈਂਡ ਕਰਨਾ, ਸੁਣਨਾ। ਆਪਾਂ ਪਿਆਰ ਮੁਹੱਬਤ ਦੇ ਨਾਲ ਬੜੇ ਹੀ ਅੱਛੇ ਤਰੀਕੇ ਦੇ ਨਾਲ ਸਾਰੇ ਸੱਜ ਕੇ ਅਸੀਂ ਖੜੇ ਹਾਂ। ਸੋ ਮੈਂ ਵੀਰਾਂ ਨੂੰ ਬੇਨਤੀ ਕਰਦਾ, ਸਾਰੇ ਵਾਸੀ ਰਲ ਮਿਲ ਕੇ ਜ਼ਰੂਰ ਇਹ ਪ੍ਰੋਗਰਾਮ ਅਟੈਂਡ ਕਰਨਾ।
ਮਾਰਵਾੜੀ ਵਾਲੇ ਜਿੰਨੇ ਵੀ ਵੀਰ ਨੇ, ਜਿਨ੍ਹਾਂ ਦੇ ਜਾਨਵਰ ਚੈਂਪੀਅਨ ਬਣੇ ਨੇ, ਉਹ ਚੈਂਪੀਅਨਸ਼ਿਪ ਖੇਡਣ ਦੇ ਲਈ ਆ ਜਾਓ ਜੀ ਰਿੰਗ ਦੇ ਵਿੱਚ, ਤੇ ਨਾਲ ਹੀ ਨੁਕਰੇ ਪਾਰਟਿਸਪੈਂਟ ਜਿੰਨੇ ਵੀ ਨੇ ਜੀ।
ਬਹੁਤ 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 ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਨੇ ਖਜ਼ਾਨਚੀ ਰਿਮੀ ਬੈਨੀਪਾਲ ਜੀ,
ਸੋ ਦੋ
ਸਿਰਫ ਪੰਜ ਮਿੰਟ ਦਾ ਸਮਾਂ
ਮੀਤ
ਜਿਹੜੇ
ਜੀ।
ਪ੍ਰਧਾਨ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਘੋੜੇ ਬਾਕੀ ਨੇ ਜੀ ਦੋ।
ਔਰ।
ਸਾਇਰ ਪਰਮਹੰਸ, ਇਹਦੇ ਓਨਰ ਨੇ ਜੀ ਬੱਗਾ ਖੋਖਰ।
ਸੋ ਬਹੁਤ ਬਹੁਤ ਵਧਾਈਆਂ ਜੀ ਸਾਡੇ ਭਰਾ ਬੱਗਾ ਖੋਖਰ, ਮੁਕਤਸਰ ਸਾਹਿਬ ਦੀ ਧਰਤੀ ਤੋਂ ਘੋੜਾ ਲੈ ਕੇ ਪਹੁੰਚੇ ਨੇ ਜੀ। ਬਹੁਤ ਬਹੁਤ ਵਧਾਈਆਂ ਜੀ ਭਰਾ ਨੂੰ। ਇਹਨਾਂ ਦੇ ਘੋੜੇ ਨੇ ਦੂਜਾ ਸਥਾਨ ਪ੍ਰਾਪਤ ਕੀਤਾ ਜੀ। ਸੋ ਪਹਿਲਾ ਸਥਾਨ ਪ੍ਰਾਪਤ ਕੀਤਾ ਜੀ ਘੋੜਾ ਦਿਲਰਾਜ। ਸੋ ਬਹੁਤ ਬਹੁਤ ਵਧਾਈਆਂ ਜੀ ਜੱਸਰ ਸਾਹਿਬ ਨੂੰ।
ਘੋੜਾ ਦਿਲਰਾਜ ਦਿਲਬਾਗ ਘੋੜੇ ਦਾ ਬੱਚਾ ਜੀ, ਇਹਦੀ ਮਾਂ ਗਾਇਤਰੀ ਰਾਜਹੰਸ ਘੋੜੇ ਦੀ ਬੱਚੀ ਹੈ ਜੀ। ਇਹਦੇ ਓਨਰ ਨੇ ਸੁਖਵੀਰ ਸਿੰਘ ਜੀ ਜੱਸਰ, ਫਤਿਹ ਸਟੱਡ ਫਾਰਮ ਧਨਾਲਸੂ ਤੇ ਚੈਂਪੀਅਨ ਬਣਿਆ ਜੀ ਅੱਜ ਦਾ ਘੋੜਾ ਹੈ।
ਬਚ ਗਿਆ।
ਘੋੜੇ ਦਾ ਨਾਮ ਦਿਲਰਾਜ, ਸਾਇਰ ਦਿਲਬਾਗ ਰਣੀਆ।
ਲਓ ਜੀ, ਆ ਚੈਂਪੀਅਨ ਬਣਿਆ ਘੋੜਾ।
ਸੋ ਇਹ ਘੋੜਾ ਪਹਿਲੇ ਵੀ ਕਈ ਰਿੰਗਾਂ ਦਾ ਚੈਂਪੀਅਨ ਹੈ ਜੀ। ਤਾੜੀਆਂ ਵਜਾ ਦਿਓ ਜੀ ਇੱਕ ਵਾਰੀ ਘੋੜੇ ਦੇ ਨਾਂ ਤੇ। ਘੋੜਾ ਦਿਲਰਾਜ, ਦਿਲਬਾਗ ਘੋੜੇ ਦਾ ਬੱਚਾ, ਧਨਾਂਸੂ ਪਿੰਡ ਸਟੇਬਲ ਹੈ ਜੀ ਇਹ ਘੋੜਾ, ਭਾਈ ਸੁਖਵੀਰ ਸਿੰਘ ਜੀ ਜੱਸਰ ਕੋਲ। ਘੋੜਾ ਦਿਲਰਾਜ ਅੱਜ ਦਾ ਚੈਂਪੀਅਨ।
ਸੁਰਜੀਤ ਰਾਣਾ ਜੀ ਦਾ ਧੰਨਵਾਦ। ਰਾਣਾ ਸਾਊਂਡ ਲੁਧਿਆਣੇ ਵਾਲਿਆਂ ਦੀ ਬੜੀ ਪਿਆਰੀ ਸਾਊਂਡ, ਬਹੁਤ ਵੱਡੀ ਸੇਵਾ ਲਗਾਤਾਰ ਚਾਰ ਦਿਨਾਂ ਤੋਂ। ਸੁਰਜੀਤ ਰਾਣਾ ਜੀ ਦਾ ਬਹੁਤ ਬਹੁਤ ਧੰਨਵਾਦ। ਤੁਸ਼ਾਰ ਰਾਣੇ ਨੇ ਬਹੁਤ ਸੋਹਣੀ ਆਪਰੇਟਿੰਗ ਕੀਤੀ ਹੈ। ਰਾਣਾ ਸਾਊਂਡ ਲੁਧਿਆਣੇ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਕੈਰੀ ਔਨ।
ਬਈ ਰਾਜ ਆ ਬਈ ਚੈਂਪੀਅਨ ਆਫ ਚੈਂਪੀਅਨ ਬਣਿਆ ਘੋੜਾ ਮਾਰਵਾੜੀ ਦਾ ਵੀ।
ਮਾਰਵਾੜੀ।
ਸੋ ਇੱਕ ਘੋੜਾ ਹੋਰ ਆਇਆ ਜੀ ਨੁਕਰਾ, ਜ਼ਿਆਦਾ ਨਜ਼ਦੀਕ ਨਾ ਹੋਵੋ, ਪਿੱਛੇ ਹਟ ਕੇ ਰਹੋ ਜੀ।
ਬਾਈ ਜੀ, ਗੈਪ ਬਣਾ ਲਈ ਆਪਾਂ। ਸਾਡਾ ਭਿੰਦਾ ਸਰਾਉ ਕਿੱਥੇ ਹੈ ਜੀ? ਭਿੰਦਿਆ। ਸੋ ਇੱਕ ਸਾਈਡ ਰਾਜ ਗੁਲਜ਼ਾਰ, ਦੂਜੀ ਸਾਈਡ ਯੋਧਾ। ਬਹੁਤ ਹੀ ਖੂਬਸੂਰਤ ਤੇ ਨੁਕਰਾ ਬਰੀਡ ਦੇ ਐਨੀਮਲ।
ਮਿੱਤਰੋ, ਪਹਿਲਾਂ ਇੱਕੋ ਹੀ ਜਾਨਵਰ ਸੀਗਾ ਜਿਹਦੇ ਕਰਕੇ।
ਸੋ ਬਾਬਾ ਗੁਰਵਿੰਦਰ ਸਿੰਘ ਜੀ ਵੱਲੋਂ ਬਹੁਤ ਹੀ ਬਰੀਕੀ ਦੇ ਨਾਲ ਪਰਖ ਕੀਤੀ ਜਾ ਰਹੀ ਹੈ ਜੀ ਅੱਜ ਦੇ ਚੈਂਪੀਅਨ ਆਫ ਚੈਂਪੀਅਨ ਦੀ।
ਸੋ ਆਡੀਅੰਸ ਨੂੰ ਬੇਨਤੀ ਆ ਵੀਰੇ, ਗੈਪ ਬਣਾ ਕੇ ਰੱਖਿਓ, ਫੇਰ ਨਾ ਕਿਹੋ ਵੀ ਲੱਤਾਂ ਮਾਰਿਆ ਘੋੜੇ ਨੇ।
ਘੁਮਾ ਕੇ ਲਾ ਲਓ ਜੀ ਘੋੜਿਆਂ ਨੂੰ, ਘੁਮਾ ਕੇ।
ਘੋੜਾ ਗੋਲੀ ਨਾਲੋਂ ਜ਼ਿਆਦਾ ਤੇਜ਼ ਲੱਤ ਮਾਰੂਗਾ ਜੀ।
ਸੋ ਸਾਡੇ ਬਾਬਾ ਗੁਰਵਿੰਦਰ ਸਿੰਘ ਜੀ ਅਨਾਉਂਸ ਕਰਨਗੇ ਅੱਜ ਦਾ best animal of the show.
ਲਓ ਬਈ, ਦੇਖੀਏ ਕਿਹੜਾ ਚੈਂਪੀਅਨ ਆਫ ਚੈਂਪੀਅਨ ਬਣਦਾ ਨੁਕਰੇ ਦੇ ਵਿੱਚ।
ਬਾਬਾ ਜੀ ਚਾਰ ਚੁਫੇਰੇ ਘੁੰਮ ਕੇ ਬਿਲਕੁਲ ਬਰੀਕੀ ਦੇ ਨਾਲ ਚੈੱਕ ਕਰਦੇ ਹੋਏ ਇਹਨਾਂ ਨੁਕਰੇ ਘੋੜਿਆਂ ਨੂੰ।
ਮਾਈਕ ਮਾਈਕ ਉਹ ਬੇਅੰਤ ਵੀਰੇ ਬੁਲਾ ਲਿਆ।
ਹਾਂਜੀ,
ਬਾਈ ਜੀ, ਘੋੜੇ ਤੋਂ ਗੈਪ ਬਣਾ ਕੇ ਰੱਖੋ ਜੀ, ਪਿੱਛੇ ਡਰ ਰਿਹਾ ਜੀ ਘੋੜਾ, ਉਧਰ ਆਵਾਜ਼ ਬਹੁਤ ਜ਼ਿਆਦਾ ਹੈਗੀ।
ਲਓ ਜੀ, ਘੋੜੇ ਬਾਬਾ ਜੀ ਕਹਿੰਦੇ ਦੋਹੀ ਬਹੁਤ ਸਿਰੇ ਦੇ ਨੇ, ਫੈਸਲਾ ਕਰਨਾ ਬਹੁਤ ਔਖਾ ਹੁੰਦਾ, ਪਰ ਫਿਰ ਵੀ ਸਾਰੀਆਂ ਗੱਲਾਂ ਨੂੰ ਮੁੱਖ ਰੱਖ ਕੇ, ਫਿਊਚਰ ਮੁੱਖ ਰੱਖ ਕੇ, ਜੋ ਅੱਜ ਦਾ ਚੈਂਪੀਅਨ ਘੋੜਾ ਜੀ ਰਾਜ ਗੁਲਜ਼ਾਰ, ਤਾੜੀਆਂ ਲਾ ਦਿਓ ਜੀ। ਸੋ champion of champion Raj Gulzar, best animal of the show, Miro Miri.
Singh ji ਖੇੜੀ ਵਾਲੇ, ਸਾਡੇ ਪ੍ਰਧਾਨ।
ਲਓ ਜੀ।
ਦੇ ਲਈ ਘੋੜਾ ਰਾਜ ਗੁਲਜ਼ਾਰ
ਸਰ ਸਿੰਘ ਜੀ ਚੱਠਾ। ਸੋ ਬਹੁਤ ਵਧੀਆ ਪ੍ਰੋਗਰਾਮ ਤੁਸੀਂ ਇੰਜੋਏ ਕਰ ਰਹੇ ਹੋ। ਮੈਂ ਬੇਨਤੀ ਕਰਦਾ, ਜਿੱਥੇ ਤੁਸੀਂ ਪ੍ਰੋਗਰਾਮ ਨੂੰ ਇੰਜੋਏ
ਆ ਘੋੜਾ ਚੈਂਪੀਅਨ ਆਫ ਚੈਂਪੀਅਨ ਬਣਿਆ
ਅੱਜ ਦਾ
ਕਰ ਰਹੇ ਹੋ, ਸੁਣ ਰਹੇ ਹੋ,
ਜੀ।
ਚੈਂਪੀਅਨ
ਤੁਸੀਂ ਨੱਚ ਟੱਪ ਵੀ ਸਕਦੇ ਹੋ ਯਾਰ, ਕੋਈ ਵੱਡੀ ਗੱਲ ਨਹੀਂ ਹੈ, ਕਿਉਂਕਿ ਅੱਜ ਦਾ ਇਹ ਪ੍ਰੋਗਰਾਮ ਆਪਾਂ ਹੁਣ ਅੰਤਿਮ ਪੜਾਅ ਦੇ ਵਿੱਚ ਹੈ।
ਬਾਦਲ ਘੋੜੇ ਦਾ ਬੱਚਾ ਜੀ, ਟਿੱਬੀ ਵਾਲੇ ਦਾ।
ਬਹੁਤ ਸੋਹਣਾ ਪ੍ਰੋਗਰਾਮ ਹੋ ਗਿਆ।
ਸੋ ਗੁਲਜ਼ਾਰ ਲਾਈਨ ਦਾ ਇਹ ਘੋੜਾ ਰਾਜ ਗੁਲਜ਼ਾਰ ਚੈਂਪੀਅਨ ਆਫ ਚੈਂਪੀਅਨ ਬਣਿਆ ਜੀ।
ਤੇ ਆਹ ਘੋੜਾ ਆਪਾਂ ਕਹਿ ਸਕਦੇ ਸੈਕਿੰਡ ਆਇਆ ਸ਼ੋਅ ਦਾ। ਬਹੁਤ ਸੋਹਣਾ ਘੋੜਾ ਹੈ, ਬਹੁਤ ਵਧੀਆ ਘੋੜਾ ਇਹ ਵੀ।
ਆਰਟਿਸਟ
ਇਹ ਦੋ ਦੰਦ ਆ ਖੀਰਾ ਹਲੇ,
ਬ੍ਰਦਰ ਸਟੱਡ ਫਾਰਮ ਪਿੰਡ ਨਾਗਰਾ।
ਇੱਕ ਵਾਰੀ ਖੁੱਲ ਕੇ ਮਾਰੋ ਤਾੜੀ, ਖੁੱਲ ਕੇ।
ਬਹੁਤ ਸੋਹਣਾ।
ਆਡੀਅੰਸ ਨੂੰ ਬੇਨਤੀ ਆ ਜੀ, ਘੋੜਿਆਂ ਦੇ
ਬਰੀਕੀ ਦੇ ਨਾਲ ਬਾਬਾ ਜੀ ਜੱਜਮੈਂਟ ਕਰ ਰਹੇ ਨੇ ਜੀ।
ਉਸ ਤੋਂ ਬਾਅਦ ਫਿਰ
ਜਾਨਵਰਾਂ ਨੂੰ ਪੈਰਾਂ ਤੋਂ ਲੈ ਕੇ ਕੰਨ ਦੀ ਟਿੱਪ ਤੱਕ ਚਾਰ ਚੁਫੇਰੇ ਘੁੰਮ ਕੇ ਬਹੁਤ ਹੀ ਬਰੀਕੀ ਦੇ ਨਾਲ ਜੱਜਮੈਂਟ ਕੀਤੀ ਜਾ ਰਹੀ ਹੈ ਜੀ ਸਾਡੇ ਬਾਬਾ ਗੁਰਮਿੰਦਰ ਸਿੰਘ ਜੀ ਖੇੜੀ ਵਾਲੇ।
ਆਪਣੇ ਪਿੰਡ ਦੇ ਇਸ ਕਰਕੇ ਬਹੁਤ ਹੀ ਪਿਆਰਾ ਵੀਰਾ ਜਸਦੀਪ ਫੇਰ ਸਾਹਮਣੇ ਜੋਗੀ ਸਾਹਿਲ ਢੀਂਡਸਾ, ਗੌਰਵ
ਘੋੜੀ ਮਨਾਰ ਤੇ ਘੋੜਾ ਦਿਲਰਾਜ।
ਸੋ ਬਹੁਤ ਹੀ ਬਰੀਕੀ ਦੇ ਨਾਲ ਜੱਜਮੈਂਟ ਹੋ ਰਹੀ ਹੈ ਜੀ ਸਾਡੇ ਬਾਬਾ ਜੀ ਵੱਲੋਂ।
ਜਵੰਦਾ, ਅਫਰੀਦੀ ਬੱਤੇ ਔਰ ਰਾਜਵੀਰ ਢੀਂਡਸਾ, ਗੌਰਵ ਗੌਰਵ ਰੌਣੇ, ਸਨੀ ਗੋਸਲ ਵੀਰਾ ਔਰ ਪ੍ਰੀਤ ਜਵੰਦਾ, ਗੁਰਵਿੰਦਰ ਜਵੰਦਾ, ਸਾਰੇ ਦੋਸਤਾਂ ਨੇ, ਜਿੰਨੇ ਵੀ ਵੀਰ ਪ੍ਰਬੰਧਕ ਨੇ ਵੀਰੇ, ਸਾਰਿਆਂ ਨੇ ਬਹੁਤ ਵਧੀਆ ਪ੍ਰੋਗਰਾਮ ਆਯੋਜਿਤ ਕੀਤਾ ਹੋਇਆ, ਸਭ ਦਾ ਧੰਨਵਾਦ ਕਰਦੇ ਹਾਂ।
ਚਾਰ ਚੁਫੇਰੇ ਘੁੰਮ ਕੇ ਬਾਬਾ ਜੀ ਜੱਜਿੰਗ ਕਰ ਰਹੇ ਆ ਜੀ, ਸਾਰੇ ਜਾਨਵਰਾਂ ਨੂੰ ਬਹੁਤ ਹੀ ਬਰੀਕੀ ਦੇ ਨਾਲ ਦੇਖ ਰਿਹਾ।
ਹਾਂਜੀ ਵੀਰੇ।
ਓਏ ਨਿਆਣਿਓ,
ਤਾਂ ਬੱਚਿਆਂ ਨੂੰ ਬੇਨਤੀ ਹੈ ਵੀਰੇ, ਰਿੰਗ ਦੇ ਵਿੱਚ ਏਦਾਂ ਨਾ ਖੜੋ,
ਹਰਪ੍ਰੀਤ, ਸਾਡਾ ਹਰਪ੍ਰੀਤ ਵੀਰਾ, ਹਰਪ੍ਰੀਤ ਗਿੱਲ, ਧੰਨਵਾਦ ਕਰਦੇ ਆ ਇਹਨਾਂ ਵੀਰਾਂ ਦਾ ਵੀ।
ਦੂਰ ਦੂਰ।
ਮੈਂ ਬੇਨਤੀ ਕਰਦਾ, ਆਪ ਆਪਾਂ ਹੁਣ ਇੰਜੋਏ ਕਰੀਏ, ਨੱਚੀਏ ਟੱਪੀਏ ਔਰ ਇਹਦੇ ਨਾਲ ਹੀ ਸਾਡੇ ਬਹੁਤ ਹੀ ਖਾਸ ਨੇ ਗੁਰਸ਼ਰਨ ਸਿੰਘ ਜੀ ਚੱਠਾ ਬਰਨਾਲਾ, ਮੈਂ ਬੇਨਤੀ ਕਰੂੰਗਾ ਇੱਧਰ ਵੀ ਪ੍ਰੋਗਰਾਮ system ਥੋੜੇ ਜਿਹੇ ਉਧਰ ਵੀਰ ਸਾਡੇ।
ਸੋ ਕੁਝ ਹੀ ਪਲਾਂ ਦੇ ਵਿੱਚ best animal of the show Marwari ਆਪਣੇ ਸਾਹਮਣੇ ਆ ਜਾਣਾ ਜੀ। Best animal of the show Marwari.
ਮੈਂ ਬੇਨਤੀ ਕਰੂੰਗਾ, ਜਦੋਂ ਇੱਧਰੋਂ ਪ੍ਰੋਗਰਾਮ
ਆਡੀਅੰਸ ਵੀਰਾਂ ਨੂੰ ਬੇਨਤੀ ਹੈ ਵੀਰੇ, ਜਾਨਵਰਾਂ ਤੋਂ ਦੂਰੀ ਬਣਾ ਕੇ।
ਆਪਾਂ ਇੰਜੋਏ ਕਰੀਏ, ਫਿਰ ਇੱਧਰ ਉਧਰੋਂ ਵੀ ਜਿਹੜੇ ਦੋਸਤ ਮਿੱਤਰ ਹੈਗੇ ਨੇ, ਉਹ ਆਪਦੇ ਸਾਹਮਣੇ ਆ ਜਾਓ, ਇੰਜੋਏ ਕਰੀਏ।
ਸੋ ਬਹੁਤ ਹੀ ਬਰੀਕੀ ਦੇ ਨਾਲ ਬਾਬਾ ਜੀ ਜੱਜਮੈਂਟ ਕਰ ਰਿਹਾ ਜੀ।
ਔਰ ਇਹਦੇ ਨਾਲ ਹੀ ਪੌਪਸੀ ਚੀਮਾ ਯੂ ਐਸ ਏ, ਬਹੁਤ ਬਹੁਤ ਧੰਨਵਾਦ ਕਰਦੇ ਆ ਇਹਨਾਂ ਦਾ ਵੀ, ਔਰ ਵੱਡਾ ਨਾਮ, ਵੱਡੀ ਪਹਿਚਾਣ ਹੈ, ਕਿਉਂਕਿ ਜਿੱਥੇ ਬਾਹਰ ਬੈਠੇ ਨੇ, ਬਾਹਰ ਬੈਠੇ ਨੇ, ਬੈਠੇ ਨੇ ਸਾਡੀ ਮਿੱਟੀ ਨਾਲ ਜੁੜੇ ਹੋਏ ਨੇ, ਪੰਜਾਬ ਨਾਲ ਜੁੜੇ ਹੋਏ ਨੇ, ਜਿਹੜੇ ਇੱਕ ਵਾਰ ਸਾਡੇ ਵੀਰ ਉਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ, ਜ਼ੋਰਦਾਰ ਤਾੜੀ।
ਲਓ ਜੀ, ਬਾਬਾ ਜੀ ਕਹਿੰਦੇ ਜਾਨਵਰ ਸਾਰੇ ਬਹੁਤ ਚੰਗੇ ਆ। ਸੋ ਕੰਪੀਟੀਸ਼ਨ ਬਹੁਤ ਟਫ ਸੀ, ਇੱਕ ਪਾਸੇ ਘੋੜੀ ਮਨਾਰ ਤੇ ਦੂਜੇ ਪਾਸੇ ਘੋੜਾ ਦਿਲਰਾਜ।
ਆਪਣੀ ਮਿੱਟੀ ਵਾਸਤੇ ਖੜੇ ਨੇ, ਆਪਣੀ ਮਿੱਟੀ ਵਾਸਤੇ ਖੜੇ ਨੇ।
ਬਾਬਾ ਜੀ ਫਿਰ ਵੀ ਕਹਿੰਦੇ ਸਾਨੂੰ ਫੈਸਲਾ ਕਰਨਾ ਪੈਂਦਾ। ਸੋ ਅੱਜ ਦਾ best animal of the show ਘੋੜੀ ਮਨਾਰ।
ਬਹੁਤ ਬਹੁਤ ਵਧਾਈਆਂ ਸੋ ਸਾਡੇ ਵੀਰ।
ਸੋ ਇਹ ਹੁੰਦੀ ਆ ਸਪੋਰਟਸਮੈਨਸ਼ਿਪ। ਸਾਡੇ ਬਹੁਤ ਹੀ ਸਤਿਕਾਰਯੋਗ ਜਸਵੀਰ ਸੁਖਬੀਰ ਸਿੰਘ ਜੀ ਜੱਸੜ, ਸੋ ਉਹਨਾਂ ਨੇ ਐਪਰੀਸ਼ੀਏਟ ਕੀਤਾ ਬਾਬਾ ਜੀ ਦੇ ਫੈਸਲੇ ਨੂੰ।
ਸੁਖਬੀਰ ਸਰਪੰਚ ਵਜ਼ੀਰਾਬਾਦ।
ਲਓ ਮਿੱਤਰੋ ਵੀ ਆਪਾਂ ਨੂੰ ਹੁਣ ਬੰਦ ਕਰਨਾ ਪੈਣਾ ਆ ਵੀਡੀਓ ਨੂੰ, ਕਾਰਨ ਇਹੀ ਹੈ ਕਿ ਪਿੱਛੇ ਮਿਊਜ਼ਿਕ ਚੱਲ ਰਿਹਾ ਬਾਹਰ।
ਮਨਾਰ ਅੱਜ ਦੀ ਚੈਂਪੀਅਨ ਘੋੜੀ, ਨਾਗ ਘੋੜੇ ਦੀ ਬੱਚੀ, ਖੁੱਲੀ ਦੇ ਬਲੱਡ ਲਾਈਨ ਸੀ।
ਬਹੁਤ ਬਹੁਤ ਵਧਾਈਆਂ ਸਾਡੇ ਵੀਰ।